ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਹੁਤ ਪਾਵਨ ਪਵਿੱਤਰ ਹਜ਼ੂਰੀ 'ਚ ਬਿਰਾਜਮਾਨ ਗੁਰੂ ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੇ ਬਹੁਤ ਹੀ ਸਤਿਕਾਰਯੋਗ ਅਤੇ ਮਹਾਨ ਹਸਤੀ ਜਥੇਦਾਰ ਬਲਵੰਤ ਸਿੰਘ ਜੀ ਸਿੰਘ ਸਾਹਿਬ ਤਖਤ ਦਮਨਾ ਦਮਦਮਾ ਸਾਹਿਬ, ਜੋ ਪਿਛਲੇ ਦਿਨੀ ਸਾਰੇ ਪੰਥ ਨੂੰ, ਆਪਣੇ ਪਰਿਵਾਰ ਨੂੰ, ਨੇੜਲਿਆਂ ਨੂੰ ਸਦੀਵੀ ਵਿਛੋੜਾ ਦੇ ਗਏ, ਉਹਨਾਂ ਦੀ ਯਾਦ ਵਿੱਚ ਆਪਾਂ ਸਾਰੇ ਇਕੱਤਰ ਹੋ ਕੇ, ਸੰਗਤ ਰੂਪ ਹੋ ਕੇ ਗੁਰੂ ਦੇ ਚਰਨਾਂ 'ਚ ਅਰਦਾਸ ਵਿੱਚ ਸ਼ਾਮਲ ਹੋਏ ਆ ਕਿ ਸਤਿਗੁਰੂ ਮਿਹਰ ਕਰੇ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਪਿੱਛੇ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਮੇਰੇ ਤੋਂ ਪਹਿਲਾਂ ਬਹੁਤ ਸਤਿਕਾਰਯੋਗ ਹਸਤੀਆਂ ਜਿਨ੍ਹਾਂ ਨੇ ਬਹੁਤ ਸਾਰੀਆਂ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਸਮਾਂ ਵੀ ਥੋੜਾ ਹੈ ਅਤੇ ਮੈਂ ਕੁਛ ਤਾਂ ਜਦੋਂ ਆਨੰਦਗੜ੍ਹ ਸਾਹਿਬ ਦਾ, ਇਹ ਆਨੰਦਗੜ੍ਹ ਰਹਿੰਦੇ ਸਨ, ਪਟੜੀ ਫੇਰ ਇੱਕ ਦੂਸਰੇ ਪਰਿਵਾਰਾਂ ਦੀ ਨੇੜਤਾ ਜਾਂ ਪੰਥਕ ਪਰਿਵਾਰਾਂ ਦੀ ਗੱਲ ਕਰਕੇ ਜਦੋਂ ਸਿੰਘ ਸਾਹਿਬ ਬਣੇ, ਉੱਥੇ ਦਮਦਮਾ ਸਾਹਿਬ ਕਿਤੇ ਦਰਸ਼ਨ ਕਰਨ ਲਈ ਜਾਣਾ ਤਾਂ ਮੈਂ ਜ਼ਰੂਰ ਇਹਨਾਂ ਨੂੰ ਮਿਲ ਕੇ ਆਉਣਾ, ਅਸ਼ੀਰਵਾਦ ਲੈ ਕੇ ਆਉਣਾ। ਉਹਨਾਂ ਨੇ ਹਮੇਸ਼ਾ ਪਹਿਲਾਂ, ਮੈਨੂੰ ਨਹੀਂ ਪਤਾ ਕੀ ਪਾਰਟੀ ਬਾਜ਼ੀ ਕੁਝ ਵੀ ਹੋ ਸਕਦਾ ਹੋਣਾ, ਪਰ ਉਸ ਵੇਲੇ ਸਿਰਫ ਤੇ ਸਿਰਫ ਚਿੰਤਾ ਪੰਥ ਦੀ ਤੇ ਗੁਰੂ ਘਰ ਦੀ ਗੱਲ ਕੀਤੀ ਹੈ ਅਤੇ ਇਹ ਪ੍ਰੇਰਣਾ ਵੀ ਦਿੱਤੀ, ਹਦਾਇਤ ਵੀ ਦਿੱਤੀ ਅਤੇ ਕਿਹਾ ਵੀ ਇਸ ਦਰਬਾਰ ਤੋਂ ਉੱਚਾ ਦਰਬਾਰ ਨਹੀਂ। ਗੁਰਮੀਤ ਸਿੰਘ ਬਹੁਤ ਜਿੱਥੇ ਗੁਰੂਆਂ ਦੀਆਂ ਕੁਰਬਾਨੀਆਂ ਹੋ ਜਾਣ, ਗੁਰੂਆਂ ਦੇ ਪਰਿਵਾਰਾਂ ਦੀਆਂ ਕੁਰਬਾਨੀਆਂ ਹੋ ਜਾਣ, ਜੇ ਅਸੀਂ ਇਹਨਾਂ ਨੂੰ ਭੁੱਲ ਗਏ ਤਾਂ ਸਾਡਾ ਇਸ ਸੰਸਾਰ ਵਿੱਚ ਜਿਉਣ ਦਾ ਹੱਕ ਨਹੀਂ।
ਬਹੁਤ ਦ੍ਰਿੜ, ਬਹੁਤ ਹੀ ਪੱਕੇ ਇਰਾਦੇ ਦੇ। ਜਦੋਂ ਸਿੰਘ ਸਾਹਿਬ ਬਣੇ ਉਦੋਂ ਦਿਨ ਰਾਤ ਗੁਰਬਾਣੀ ਨਾਲ ਜੁੜ ਕੇ ਨਿਰਮਾਣਤਾ ਵੀ ਬਹੁਤ ਆਈ ਸੀ ਔਰ ਆਪਣੀ ਸੇਵਾ ਨੂੰ ਜਿਵੇਂ ਉਹਨਾਂ ਨੇ ਨਿਭਾਇਆ ਹੈ ਉਹ ਸਦਾ ਸਦਾ ਲਈ ਯਾਦ ਰਹੂਗੀ। ਔਰ ਸਮਾਂ ਅਕਾਲ ਪੁਰਖ ਵਾਹਿਗੁਰੂ ਹਮੇਸ਼ਾ ਆਪਣੇ ਹੱਥ ਵਿੱਚ ਰੱਖਦਾ ਹੈ, ਪਰ ਉਸ ਸਮੇਂ ਦੇ ਵਿੱਚ ਕਦੇ ਕੌਮਾਂ ਨਾ ਹੀ ਡੋਲ ਸਕਦੀਆਂ ਤੇ ਨਾ ਡਰ ਸਕਦੀਆਂ। ਇਹੋ ਜਿਹੇ ਇਨਸਾਨ ਵੀ ਪੈਦਾ ਹੋ ਜਾਂਦੇ ਆ ਜੋ ਇਹਨੂੰ ਗੁਰੂ ਦੇ ਹੁਕਮ ਨੂੰ ਅੱਗੇ ਤੋਰਦੇ ਰਹਿੰਦੇ ਆ। ਉਹਨਾਂ ਵਿੱਚੋਂ ਜਥੇਦਾਰ ਬਲਵੰਤ ਸਿੰਘ ਜੀ ਨੰਦਗੜ੍ਹ ਨੰਦਗੜ੍ਹ ਸਾਹਿਬ ਸਨ। ਮੈਂ ਆਪਣੇ ਵੱਲੋਂ ਪਰਿਵਾਰਕ ਤੌਰ ਤੇ ਬਾਈ ਸ਼ਿਵਰਾਜ ਜੀ ਹੋਰਾਂ ਨਾਲ ਬਹੁਤ ਪਿਆਰ ਹੈ ਔਰ ਜਿੰਨੀ ਇਹਨਾਂ ਨੇ ਵਿਰਾਸਤ ਨੂੰ ਸਾਂਭਿਆ ਔਰ ਗਾਂਹ ਬੱਚਿਆਂ ਨੇ ਵੀ ਸਾਂਭਿਆ, ਇਹ ਵੀ ਜਿਵੇਂ ਪਹਿਲਾਂ ਗੱਲ ਕੀਤੀ ਗਈ ਸੀ ਕੋਈ ਵੱਡੀ ਘਾਲਣਾ ਹੈ ਵੱਡੇ ਬਜ਼ੁਰਗਾਂ ਦੀ, ਦਾਦਾ ਜੀ ਹੋਰਾਂ ਦੀ, ਪਰ ਬਹੁਤ ਮਿਹਰ ਹੈ ਸਤਿਗੁਰੂ ਦੀ, ਅਕਾਲ ਪੁਰਖ ਦੀ ਕਿ ਇਹ ਦਸਵੇਂ ਪਾਤਸ਼ਾਹ ਦੇ ਘਰ ਨਾਲ ਜੁੜੇ, ਨੇੜੇ ਹੋ ਕੇ ਜੁੜ ਕੇ ਉਹਦੀ ਸੇਵਾ ਵਿੱਚ ਹਾਜ਼ਰ ਨੇ। ਚਾਹੇ ਸਰਵਿਸ ਵੱਖਰੀ ਗੱਲ ਹੈ ਔਰ ਗੁਰਸਿੱਖੀ ਗੁਰਸਿੱਖੀ ਵੱਖਰੀ ਗੱਲ ਹੈ, ਉਸ ਨੂੰ ਪੂਰਾ ਨਿਭਾਉਂਦੇ ਹੈ। ਮੈਂ ਆਪਣੇ ਵੱਲੋਂ ਪਰਿਵਾਰ ਨਾਲ ਵੀ ਦੁੱਖ ਸਾਂਝਾ ਕਰਦਾ, ਸਰਕਾਰ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ ਨੁਮਾਇੰਦਾ ਹੋਣ ਦੇ ਨਾਤੇ ਆਪਣੀ ਹਾਜ਼ਰੀ ਲਵਾਉਣਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਹੁਤ ਪਾਵਨ ਪਵਿੱਤਰ ਹਜ਼ੂਰੀ 'ਚ ਬਿਰਾਜਮਾਨ ਗੁਰੂ ਰੂਪ ਸਾਧ ਸੰਗਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਪੰਥ ਦੇ ਬਹੁਤ ਹੀ ਸਤਿਕਾਰਯੋਗ ਅਤੇ ਮਹਾਨ ਹਸਤੀ ਜਥੇਦਾਰ ਬਲਵੰਤ ਸਿੰਘ ਜੀ ਸਿੰਘ ਸਾਹਿਬ ਤਖਤ ਦਮਦਮਾ ਸਾਹਿਬ, ਜੋ ਪਿਛਲੇ ਦਿਨੀ ਸਾਰੇ ਪੰਥ ਨੂੰ, ਆਪਣੇ ਪਰਿਵਾਰ ਨੂੰ, ਨੇੜਲਿਆਂ ਨੂੰ ਸਦੀਵੀ ਵਿਛੋੜਾ ਦੇ ਗਏ। ਉਹਨਾਂ ਦੀ ਯਾਦ ਵਿੱਚ ਆਪਾਂ ਸਾਰੇ ਇਕੱਤਰ ਹੋ ਕੇ, ਸੰਗਤ ਰੂਪ ਹੋ ਕੇ ਗੁਰੂ ਦੇ ਚਰਨਾਂ 'ਚ ਅਰਦਾਸ ਵਿੱਚ ਸ਼ਾਮਲ ਹੋਏ ਹੈ ਕਿ ਸਤਿਗੁਰੂ ਮਿਹਰ ਕਰੇ, ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਪਿੱਛੇ ਸਾਰਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਮੇਰੇ ਤੋਂ ਪਹਿਲਾਂ ਬਹੁਤ ਸਤਿਕਾਰਯੋਗ ਹਸਤੀਆਂ ਜਿਨ੍ਹਾਂ ਨੇ ਬਹੁਤ ਸਾਰੀਆਂ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਸਮਾਂ ਵੀ ਥੋੜਾ ਹੈ ਅਤੇ ਮੈਂ ਕੁਛ ਤਾਂ ਜਦੋਂ ਆਨੰਦਗੜ੍ਹ ਸਾਹਿਬ ਦਾ, ਇਹ ਆਨੰਦਗੜ੍ਹ ਰਹਿੰਦੇ ਸਨ, ਪਟੜੀ ਫੇਰ ਇੱਕ ਦੂਸਰੇ ਪਰਿਵਾਰਾਂ ਦੀ ਨੇੜਤਾ ਜਾਂ ਪੰਥਕ ਪਰਿਵਾਰਾਂ ਦੀ ਗੱਲ ਕਰਕੇ ਜਦੋਂ ਸਿੰਘ ਸਾਹਿਬ ਬਣੇ, ਉੱਥੇ ਦਮਦਮਾ ਸਾਹਿਬ ਕਿਤੇ ਦਰਸ਼ਨ ਕਰਨ ਲਈ ਜਾਣਾ ਤਾਂ ਮੈਂ ਜ਼ਰੂਰ ਇਹਨਾਂ ਨੂੰ ਮਿਲ ਕੇ ਆਉਣਾ, ਅਸ਼ੀਰਵਾਦ ਲੈ ਕੇ ਆਉਣਾ। ਉਹਨਾਂ ਨੇ ਹਮੇਸ਼ਾ, ਪਹਿਲਾਂ ਮੈਨੂੰ ਨਹੀਂ ਪਤਾ ਕੀ ਪਾਰਟੀ ਬਾਜ਼ੀ ਕੁਝ ਵੀ ਹੋ ਸਕਦਾ ਹੋਣਾ, ਪਰ ਉਸ ਵੇਲੇ ਸਿਰਫ ਤੇ ਸਿਰਫ ਚਿੰਤਾ ਪੰਥ ਦੀ ਤੇ ਗੁਰੂ ਘਰ ਦੀ ਗੱਲ ਕੀਤੀ ਹੈ ਅਤੇ ਇਹ ਪ੍ਰੇਰਨਾ ਵੀ ਦਿੱਤੀ, ਹਦਾਇਤ ਵੀ ਦਿੱਤੀ ਅਤੇ ਕਿਹਾ ਵੀ ਇਸ ਦਰਬਾਰ ਤੋਂ ਉੱਚਾ ਦਰਬਾਰ ਨਹੀਂ। ਗੁਰਮੀਤ ਸਿੰਘ ਬਹੁਤ ਜਿੱਥੇ ਗੁਰੂਆਂ ਦੀਆਂ ਕੁਰਬਾਨੀਆਂ ਹੋ ਜਾਣ, ਗੁਰੂਆਂ ਦੇ ਪਰਿਵਾਰਾਂ ਦੀਆਂ ਕੁਰਬਾਨੀਆਂ ਹੋ ਜਾਣ, ਜੇ ਅਸੀਂ ਇਹਨਾਂ ਨੂੰ ਭੁੱਲ ਗਏ ਤਾਂ ਸਾਡਾ ਇਸ ਸੰਸਾਰ ਵਿੱਚ ਜਿਉਣ ਦਾ ਹੱਕ ਨਹੀਂ। ਬਹੁਤ ਦ੍ਰਿੜ, ਬਹੁਤ ਹੀ ਪੱਕੇ ਇਰਾਦੇ ਦੇ ਜਦੋਂ ਸਿੰਘ ਸਾਹਿਬ ਬਣੇ ਉਦੋਂ ਦਿਨ ਰਾਤ ਗੁਰਬਾਣੀ ਨਾਲ ਜੁੜ ਕੇ ਨਿਰਮਾਣਤਾ ਵੀ ਬਹੁਤ ਆਈ ਸੀ ਔਰ ਆਪਣੀ ਸੇਵਾ ਨੂੰ ਜਿਵੇਂ ਉਹਨਾਂ ਨੇ ਨਿਭਾਇਆ ਹੈ ਉਹ ਸਦਾ ਸਦਾ ਲਈ ਯਾਦ ਰਹੂਗੀ। ਔਰ ਸਮਾਂ ਅਕਾਲ ਪੁਰਖ ਵਾਹਿਗੁਰੂ ਹਮੇਸ਼ਾ ਆਪਣੇ ਹੱਥ ਵਿੱਚ ਰੱਖਦਾ ਹੈ, ਪਰ ਉਸ ਸਮੇਂ ਦੇ ਵਿੱਚ ਕਦੇ ਕੌਮਾਂ ਨਾ ਹੀ ਡੋਲ ਸਕਦੀਆਂ ਤੇ ਨਾ ਡਰ ਸਕਦੀਆਂ। ਇਹੋ ਜਿਹੇ ਇਨਸਾਨ ਵੀ ਪੈਦਾ ਹੋ ਜਾਂਦੇ ਆ ਜੋ ਇਹਨੂੰ ਗੁਰੂ ਦੇ ਹੁਕਮ ਨੂੰ ਅੱਗੇ ਤੋਰਦੇ ਰਹਿੰਦੇ ਆ। ਉਹਨਾਂ ਵਿੱਚੋਂ ਜਥੇਦਾਰ ਬਲਵੰਤ ਸਿੰਘ ਜੀ ਨੰਦਗੜ੍ਹ ਨੰਦਗੜ੍ਹ ਸਾਹਿਬ ਸਨ। ਮੈਂ ਆਪਣੇ ਵੱਲੋਂ ਪਰਿਵਾਰਕ ਤੌਰ ਤੇ ਬਾਈ ਸ਼ਿਵਰਾਜ ਜੀ ਹੋਰਾਂ ਨਾਲ ਬਹੁਤ ਪਿਆਰ ਹੈ ਔਰ ਜਿੰਨੀ ਇਹਨਾਂ ਨੇ ਵਿਰਾਸਤ ਨੂੰ ਸਾਂਭਿਆ ਔਰ ਗਾਂਹ ਬੱਚਿਆਂ ਨੇ ਵੀ ਸਾਂਭਿਆ, ਇਹ ਵੀ ਜਿਵੇਂ ਪਹਿਲਾਂ ਗੱਲ ਕੀਤੀ ਗਈ ਸੀ ਕੋਈ ਵੱਡੀ ਘਾਲਣਾ ਹੈ ਵੱਡੇ ਬਜ਼ੁਰਗਾਂ ਦੀ, ਦਾਦਾ ਜੀ ਹੋਰਾਂ ਦੀ, ਪਰ ਬਹੁਤ ਮਿਹਰ ਹੈ ਸਤਿਗੁਰੂ ਦੀ, ਅਕਾਲ ਪੁਰਖ ਦੀ ਕਿ ਇਹ ਦਸਵੇਂ ਪਾਤਸ਼ਾਹ ਦੇ ਘਰ ਨਾਲ ਜੁੜੇ, ਨੇੜੇ ਹੋ ਕੇ ਜੁੜ ਕੇ ਉਹਦੀ ਸੇਵਾ ਵਿੱਚ ਹਾਜ਼ਰ ਨੇ। ਚਾਹੇ ਸਰਵਿਸ ਵੱਖਰੀ ਗੱਲ ਹੈ ਔਰ ਗੁਰਸਿੱਖੀ ਗੁਰਸਿੱਖੀ ਵੱਖਰੀ ਗੱਲ ਹੈ, ਉਸ ਨੂੰ ਪੂਰਾ ਨਿਭਾਉਂਦੇ ਹੈ। ਮੈਂ ਆਪਣੇ ਵੱਲੋਂ ਪਰਿਵਾਰ ਨਾਲ ਵੀ ਦੁੱਖ ਸਾਂਝਾ ਕਰਦਾ, ਸਰਕਾਰ ਵੱਲੋਂ ਵੀ, ਪੰਜਾਬ ਸਰਕਾਰ ਵੱਲੋਂ ਵੀ ਨੁਮਾਇੰਦਾ ਹੋਣ ਦੇ ਨਾਤੇ ਆਪਣੀ ਹਾਜ਼ਰੀ ਲਵਾਉਣਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।